ਅੱਜ ਵਿਸ਼ਵ ਵਾਤਾਵਰਨ ਦਿਵਸ ਹੈ। ਦੇਖੋ, ਜਿਹੜਾ ਵਾਤਾਵਰਨ ਹੈ, ਇਸ ਨੂੰ ਸਾਫ਼ ਸੁਥਰਾ ਰੱਖਣਾ ਮਾਨਵ ਲਈ ਬਹੁਤ ਜ਼ਰੂਰੀ ਹੈ ਔਰ ਉਸ ਦੇ ਵਿੱਚ ਜਿਹੜਾ ਰੁੱਖ ਹੈ, ਇਹ ਸਾਡੇ ਲਈ ਬਹੁਤ ਵੱਡਾ ਇੱਕ ਯੋਗਦਾਨ ਪਾਉਂਦੇ ਹੈ। ਖਾਸ ਕਰਕੇ ਰੁੱਖ ਸਾਨੂੰ ਛਾਂ ਦਿੰਦੇ ਹੈ, ਰੁੱਖ ਸਾਨੂੰ ਆਕਸੀਜਨ ਦਿੰਦੇ ਹੈ, ਰੁੱਖ ਸਾਡਾ ਜਿਹੜਾ ਹੈਗਾ ਐਨਵਾਇਰਮੈਂਟ ਦਾ ਬਾਇਓਮੈਟਿਕਸ ਹੈ, ਸਾਰੇ ਨੂੰ ਮੇਨਟੇਨ ਕਰਦੇ ਹੈ। ਔਰ ਇਸ ਦੇ ਨਾਲ ਨਾਲ ਹੀ ਇੱਕ ਜੇ ਅਸੀਂ ਸੁਰੱਖਿਅਤ ਵਾਤਾਵਰਨ ਚਾਹੁੰਦੇ ਹਾਂ, ਤਾਂ ਜਿਹੜੀ ਪਲਾਸਟਿਕ ਦੀ ਯੂਜ਼ੇਜ ਹੈ, ਖਾਸ ਕਰਕੇ ਜਿਹੜੀ ਸਿੰਗਲ ਯੂਜ਼ ਪਲਾਸਟਿਕ ਹੈ, ਉਹਦੀ ਜਿਹੜੀ ਵਰਤੋਂ ਹੈ ਬਹੁਤ ਘੱਟ ਕਰਨੀ ਚਾਹੀਦੀ ਹੈ। ਭਾਵੇਂ ਦੀ ਉਹ ਵਾਟਰ ਬੋਟਲਸ ਹੈ, ਭਾਵੇਂ ਦੀ ਸਾਡੇ ਉਹ ਲਿਫਾਫੇ ਹੈ, ਕਿਉਂਕਿ ਇਹ ਜਦੋਂ ਇਕੱਠੇ ਹੋ ਕੇ ਸਾਡੇ ਨਦੀ ਨਾਲਿਆਂ 'ਚ ਜਾਂਦੇ ਆ ਤੇ ਬਹੁਤ ਵੱਡਾ ਜਿਹੜਾ ਪਾਣੀ ਦੇ ਵਹਾਅ ਦੇ ਵਿੱਚ ਔਰ ਪਾਣੀ ਦੀ ਪੋਲੂਸ਼ਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ। ਤਾਂ ਅਸੀਂ ਜੇ ਮੋਟਾ-ਮੋਟਾ ਪੰਜ ਚਾਰ ਚੀਜ਼ਾਂ ਤੇ ਤਹੱਈਆ ਕਰ ਲਈਏ ਵੀ ਇੱਕ ਤਾਂ ਸਾਡੇ ਘਰਾਂ ਦਾ ਜਿਹੜਾ ਕੂੜਾ ਹੈ, ਗਿੱਲਾ ਤੇ ਸੁੱਕਾ, ਉਹਨਾਂ ਨੂੰ ਐਟ ਸਪੌਟ ਸੈਗਰੀਗੇਟ ਕਰ ਦਈਏ। ਸਾਡਾ ਇੰਡਸਟਰੀ ਤੇ ਕਮਰਸ਼ੀਅਲ ਸੈਕਟਰ ਦਾ ਕੂੜਾ ਹੈ, ਉਹਦੀ ਐਟ ਸਪੌਟ ਸੈਗਰੀਗੇਸ਼ਨ ਹੋ ਜੇ। ਅਸੀਂ ਵੱਧ ਤੋਂ ਵੱਧ ਰੁੱਖ ਤੇ ਬੂਟੇ ਲਾਈਏ, ਜਿੱਥੇ ਜ਼ਿਆਦਾ ਜਗ੍ਹਾ ਹੈ ਉੱਥੇ ਵੱਡੇ ਪੌਦੇ ਲਾ ਦਈਏ, ਜੇ ਘੱਟ ਜਗ੍ਹਾ ਤੇ ਗਮਲੇ ਲਾ ਲਈਏ ਔਰ ਪਲਾਸਟਿਕ ਨੂੰ ਔਰ ਘੱਟੋ ਘੱਟ ਯੂਟਿਲਾਈਜ਼ ਕਰੀਏ ਔਰ ਸਾਡੇ ਨਦੀ ਨਾਲਿਆਂ ਦੇ ਵਿੱਚ ਜੋ ਤੇਜ਼ਾਬੀ ਮਾਦਾ ਹੈ, ਇੰਡਸਟਰੀਅਲ ਵੇਸਟ ਹੈ, ਉਸ ਨੂੰ ਟਰੀਟ ਕਰਨ ਤੋਂ ਬਾਅਦ ਜਾਣ ਦਈਏ, ਤਾਂ ਅਸੀਂ ਮਾਨਵਤਾ ਦੀ ਬਹੁਤ ਵੱਡੀ ਸੇਵਾ ਕਰ ਸਕਦੇ ਹਾਂ। ਕਿਉਂਕਿ ਜੇ ਅਸੀਂ ਇੱਕ ਨਿਰੋਗ ਸਮਾਜ ਚਾਹੁੰਦੇ ਹਾਂ, ਤਾਂ ਸਾਨੂੰ ਐਨਵਾਇਰਮੈਂਟ ਨੂੰ ਸਾਫ਼ ਸੁਥਰਾ ਰੱਖਣ ਲਈ ਉਪਰਾਲੇ ਕਰਨੇ ਪੈਣਗੇ, ਕਿਉਂਕਿ ਸਾਡੀ ਜੋ ਗ੍ਰੀਨ ਲੇਅਰ ਹੈ, ਉਹ ਬਹੁਤ ਤੇਜ਼ੀ ਨਾਲ ਘਟ ਰਹੀ ਹੈ। ਸਾਡੇ ਪਾਣੀ ਦੇ ਸਰੋਤ ਪੋਲਿਊਟ ਹੋ ਰਹੇ ਹੈ, ਸਾਡੇ ਦਰਖਤ ਘਟ ਰਹੇ ਹੈ, ਸਾਡੇ ਪਹਾੜਾਂ ਤੇ ਇਨਕਰੋਚਮੈਂਟ ਹੋ ਰਹੀ ਹੈ। ਤਾਂ ਜੇ ਅਸੀਂ ਆਪਣੀ ਆਉਣ ਵਾਲੀ ਜਨਰੇਸ਼ਨਸ ਲਈ ਅੱਜ ਤੋਂ ਸੋਚਣਾ ਨਾ ਸ਼ੁਰੂ ਕੀਤਾ, ਤਾਂ ਇਹ ਉਹਨਾਂ ਲਈ ਬਹੁਤ ਵੱਡਾ ਅਸੀਂ ਇੱਕ ਸਰਾਪ ਛੱਡ ਕੇ ਜਾ ਰਹੇ ਹਾਂ। ਤਾਂ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਔਰ ਮੁਕਤਸਰ ਤੇ ਫਰੀਦਕੋਟ ਦੇ ਜ਼ਿਲ੍ਹੇ ਦੇ ਵਾਸੀਆਂ ਨੂੰ ਬੇਨਤੀ ਕਰਾਂਗਾ ਵੀ ਅਸੀਂ ਪ੍ਰਣ ਕਰੀਏ ਵੀ ਅਸੀਂ ਕੁਛ ਨਾ ਕੁਛ ਦਿਨ ਦੇ ਵਿੱਚ ਟਾਈਮ ਇਸ ਵਾਤਾਵਰਨ ਨੂੰ ਬਚਾਉਣ ਵਿੱਚ ਯੋਗਦਾਨ ਲਾਈਏ। ਭਾਵੇਂ ਦੀ ਉਹ ਕੂੜੇ ਦੀ ਸੈਗਰੀਗੇਸ਼ਨ ਹੈ, ਭਾਵੇਂ ਦੀ ਪਲਾਸਟਿਕ ਦੀ ਵਰਤੋਂ ਘੱਟ ਕਰਨ ਦੀ ਜ਼ਰੂਰਤ ਹੈ, ਭਾਵੇਂ ਦੀ ਪੌਦੇ ਲਾਉਣ ਦੀ ਜ਼ਰੂਰਤ ਹੈ। ਇਸ ਨੂੰ ਮੁਹਿੰਮ ਦੇ ਤੌਰ ਤੇ ਕੰਮ ਕੀਤਾ ਜਾਵੇ, ਇੱਕ ਦਿਨ ਤੱਕ ਸੀਮਿਤ ਨਾ ਰਿਹਾ ਜਾਵੇ। ਧੰਨਵਾਦ।